ਕਹਾਣੀ ਮੂਸਾ। ਅਫ਼ਗਾਨਿਸਤਾਨ ਦਾ ਇੱਕ ਰਾਜ, ਜਿਸ ਦਾ ਰਾਜਾ ਬਹੁਤ ਨੇਕ ਦਿਲ ਇਨਸਾਨ ਸੀ। ਇੱਕ ਦਿਨ ਦਰਬਾਰ ਦੇ ਕੰਮਾਂ ਤੋਂ ਵਿਹਲਾ ਹੋ ਕੇ ਆਪਣੇ ਮਹਿਲਾਂ ਵੱਲ ਨੂੰ ਜਾ ਰਿਹਾ ਹੁੰਦਾ ਹੈ। ਅੱਜ ਰਾਜਾ ਬੜਾ ਖੁਸ਼ ਸੀ। ਖੁਸ਼ੀ-ਖੁਸ਼ੀ ਵਿੱਚ ਆਪਣੇ ਧਿਆਨ ਵਿੱਚ ਆਪਣੇ ਆਪ ਨਾਲ ਹੀ ਗੱਲਾਂ ਕਰਦਾ ਉਹ ਜਾ ਰਿਹਾ ਸੀ। ਜਦੋਂ ਰਾਜਾ ਤਬੇਲੇ ਦੇ ਕੋਲ ਦੀ ਲੰਘਣ ਲੱਗਾ ਤਾਂ ਉਸ ਦੀ ਨਜ਼ਰ ਆਪਣੇ ਰਥਵਾਨ ਉੱਪਰ ਪਈ ਤੇ ਉਸ ਨੂੰ ਜਾਪਿਆ ਜਿਵੇਂ ਉਸ ਦਾ ਰਥਵਾਨ ਮੂਸਾ ਉਸ ਨੂੰ ਕੁਝ ਕਹਿਣਾ ਚਾਹੁੰਦਾ ਹੋਵੇ। ਰਾਜੇ ਨੇ ਰਥਵਾਨ ਨੂੰ ਕਿਹਾ, ਅੱਜ ਮੈਂ ਬੜਾ ਖੁਸ਼ ਹਾਂ, ਜੋ ਕੁਝ ਵੀ ਮੰਗਣਾ ਚਾਹੁੰਦਾ ਮੰਗ ਲੈ। ਰਥਵਾਨ ਨੇ ਕਿਹਾ, ਰਾਜਾ, ਆਪ ਮੈਨੂੰ ਪਹਿਲਾਂ ਲੋੜ ਤੋਂ ਬਹੁਤ ਜ਼ਿਆਦਾ ਦੇ ਦਿੰਦੇ ਹੋ, ਮੈਨੂੰ ਕੁਝ ਨਹੀਂ ਚਾਹੀਦਾ। ਆਪਣੇ ਘੋੜਿਆਂ ਦੀਆਂ ਕਾਠੀਆਂ ਖਰਾਬ ਹੋ ਗਈਆਂ ਨੇ, ਉਹ ਆਪ ਦੇ ਜਾਣ ਲਈ, ਸਵਾਰੀ ਕਰਨ ਲਈ ਠੀਕ ਨਹੀਂ। ਹੁਕਮ ਹੋਵੇ ਤਾਂ ਨਵੀਆਂ ਲੈ ਆਵਾਂ। ਰਾਜੇ ਨੇ ਕਿਹਾ, ਖਜ਼ਾਨੇ ਵਿੱਚੋਂ ਜਿੰਨੇ ਪੈਸੇ ਤੈਨੂੰ ਚਾਹੀਦੇ ਨੇ ਲੈ ਲੈ ਤੇ ਕਾਠੀਆਂ ਲੈ ਆ। ਦੂਸਰੇ ਦਿਨ ਰਥਵਾਨ ਬਾਜ਼ਾਰ ਵਿੱਚੋਂ ਕਾਠੀਆਂ ਲੈਣ ਲਈ ਚਲਿਆ ਗਿਆ। ਇੱਕ ਦੁਕਾਨ ਤੋਂ ਦੂਜੀ, ਦੂਜੀ ਤੋਂ ਤੀਜੀ ਹੁੰਦਾ ਹੋਇਆ ਰਥਵਾਨ ਜਦੋਂ ਸਾਰਾ ਸ਼ਹਿਰ ਛਾਣ ਮਾਰਦਾ ਏ, ਪਰ ਉਸਨੂੰ ਕੋਈ ਵੀ ਕਾਠੀ ਪਸੰਦ ਨਹੀਂ ਆਈ। ਅਖੀਰ ਥੱਕ ਹਾਰ ਕੇ ਉਹ ਸਿਰ ਸੁੱਟੀ ਵਾਪਸ ਆ ਰਿਹਾ ਹੁੰਦਾ ਸੀ। ਬਾਜ਼ਾਰ ਵਿੱਚ ਉਸਨੂੰ ਇੱਕ ਔਰਤ ਮਿਲੀ। ਉਸ ਔਰਤ ਨੇ ਰਥਵਾਨ ਨੂੰ ਕਿਹਾ ਕਿ ਤੂੰ ਇੱਧਰ ਉੱਧਰ ਕਿਵੇਂ ਫਿਰਦਾ ਹੈਂ? ਰਥਵਾਨ ਨੇ ਕਿਹਾ ਕਿ ਮੈਂ ਆਪ ਨੂੰ ਪਛਾਣਿਆ ਨਹੀਂ। ਤਾਂ ਉਸ ਔਰਤ ਨੇ ਕਿਹਾ ਕਿ ਮੈਂ ਤੇਰੀ ਮੌਤ ਹਾਂ, ਮੈਂ ਤੈਨੂੰ ਲੱਭਦੀ ਲੱਭਦੀ ਇੱਥੇ ਆਈ ਹਾਂ। ਮੈਂ ਕੱਲ੍ਹ 2:30 ਵਜੇ ਤੈਨੂੰ ਲੈ ਕੇ ਜਾਵਾਂਗੀ, ਜੋ ਵੀ ਤੇਰਾ ਕੰਮ ਬਚਿਆ ਹੁਣੇ ਖਤਮ ਕਰ ਲੈ। ਰਥਵਾਨ ਦਾ ਰੰਗ ਪੀਲਾ ਪੈ ਗਿਆ ਤੇ ਉਹਦੇ ਹੋਸ਼ ਉੱਡ ਗਏ। ਉਹ ਉੱਥੋਂ ਭੱਜ ਕੇ ਸਿੱਧਾ ਰਾਜੇ ਕੋਲ ਪਹੁੰਚਿਆ ਤੇ ਸਾਰੀ ਕਹਾਣੀ ਰਾਜੇ ਨੂੰ ਸੁਣਾਈ। ਰਾਜਾ ਗੱਲ ਸੁਣ ਕੇ ਬੜਾ ਹੱਸਿਆ ਤੇ ਕਹਿਣ ਲੱਗਾ ਕਿ ਤੂੰ ਡਰ ਗਿਆ ਹੈਂ, ਤੈਨੂੰ ਕਿਸੇ ਨੇ ਮਖੌਲ ਕੀਤਾ ਹੈ। ਰਥਵਾਨ ਨੂੰ ਜ਼ਿਆਦਾ ਡਰਿਆ ਦੇਖ ਕੇ ਰਾਜੇ ਨੇ ਕਿਹਾ ਕਿ ਠੀਕ ਹੈ, ਤਬੇਲੇ ਵਿੱਚ ਤੈਨੂੰ ਜੋ ਵੀ ਘੋੜਾ ਪਸੰਦ ਹੈ ਉਹ ਲੈ ਲੈ ਤੇ ਸਰਹੱਦ ਪਾਰ ਕਰ ਜਾ, ਫਿਰ ਤੇਰਾ ਉਹ ਕੁਝ ਨਹੀਂ ਵਿਗਾੜ ਸਕੇਗੀ। ਰਥਵਾਨ ਨੇ ਘੋੜਾ ਲੈ ਕੇ ਸਾਰੀ ਰਾਤ ਤੇ ਅੱਧਾ ਦਿਨ ਸਫ਼ਰ ਕਰਕੇ ਸਰਹੱਦ ਪਾਰ ਕਰ ਲਈ। ਹੁਣ ਉਸ ਦੀ ਜਾਨ ਵਿੱਚ ਜਾਨ ਆਈ। ਉਹ ਥੱਕ ਚੁੱਕਾ ਸੀ ਤੇ ਉਸ ਨੂੰ ਬਹੁਤ ਨੀਂਦ ਆ ਰਹੀ ਸੀ। ਉਹ ਇੱਕ ਵੱਡੇ ਬੋਹੜ ਦੀ ਛਾਂ ਹੇਠਾਂ ਸੌਂ ਗਿਆ। ਕੁਝ ਦੇਰ ਬਾਅਦ ਉਸ ਨੂੰ ਸੁਪਨਾ ਆਇਆ ਜਿਵੇਂ ਉਸ ਨੂੰ ਕੋਈ ਜਗਾ ਰਿਹਾ ਹੋਵੇ। ਉਹਨੇ ਅੱਖਾਂ ਮਲਦੇ ਹੋਏ ਨੇ ਦੇਖਿਆ ਕਿ ਉਹੀ ਔਰਤ ਉਹਦੇ ਮੂਹਰੇ ਖੜ੍ਹੀ ਹੱਸ ਰਹੀ ਸੀ ਤੇ ਕਹਿ ਰਹੀ ਸੀ ਕਿ ਮੂਸੇ, ਚੱਲ ਚੱਲੀਏ। ਮੌਤ ਨੇ ਕਿਹਾ, ਮੈਂ ਤੈਨੂੰ ਬਾਜ਼ਾਰ ਵਿੱਚ ਇਸ ਕਰਕੇ ਮਿਲੀ ਸੀ ਕਿ ਤੈਨੂੰ ਉਸ ਰਾਜ ਵਿੱਚੋਂ ਬਾਹਰ ਕੱਢ ਸਕਾਂ, ਕਿਉਂਕਿ ਮੈਂ ਤੇਰਾ ਉੱਥੇ ਕੋਈ ਕੁਝ ਵੀ ਵਿਗਾੜ ਨਹੀਂ ਸੀ ਸਕਦੀ, ਕਿਉਂਕਿ ਤੇਰੀ ਮੌਤ ਇਸ ਬੋਹੜ ਦੇ ਥੱਲੇ ਲਿਖੀ ਹੋਈ ਸੀ। ਇਸ ਤਰ੍ਹਾਂ ਇਸ ਕਹਾਣੀ ਤੋਂ ਹੀ ਇਹ ਕਹਾਵਤ ਪ੍ਰਸਿੱਧ ਹੋਈ ਕਿ ਮੂਸਾ ਭੱਜਿਆ ਮੌਤ ਤੋਂ ਤੇ ਅੱਗੇ ਮੌਤ ਖੜ੍ਹੀ। ਤੇ ਇਸ ਕਹਾਣੀ ਤੋਂ ਇਹੀ ਸਿੱਖਿਆ ਵੀ ਮਿਲਦੀ ਆ ਕਿ ਪਰਮਾਤਮਾ ਨੇ, ਕੁਦਰਤ ਨੇ ਹਰੇਕ ਇਨਸਾਨ ਦੀ, ਹਰੇਕ ਬੰਦੇ ਦੀ ਇਸ ਦੁਨੀਆ ਤੋਂ ਜਾਣ ਦੇ ਲਈ ਇੱਕ ਸਮਾਂ, ਸਥਾਨ ਤੇ ਜਗ੍ਹਾ ਮਿੱਥੀ ਹੋਈ ਆ ਤੇ ਹਰੇਕ ਚੀਜ਼ ਉਸ ਲਿਖੇ ਅਨੁਸਾਰ ਹੀ ਹੁੰਦੀ ਆ ਤੇ ਇਨਸਾਨ ਜਿੰਨਾ ਮਰਜ਼ੀ ਆਪਣੀ ਮੌਤ ਤੋਂ ਭੱਜ ਲਵੇ, ਉਹ ਉਸ ਤੋਂ ਬਚ ਨਹੀਂ ਸਕਦਾ। ਧੰਨਵਾਦ।